ਪੰਜਾਬ ਦੇ ਵਿੱਚ ਚੱਲ ਰਹੇ ਭਾਰਤੀ ਪ੍ਰਵਾਸੀ ਦੇ ਮੁੱਦੇ ਨੂੰ ਲੈ ਕੇ ਲੁਧਿਆਣਾ ਬਸਤੀ ਜੋਤੇਾਲ ਚੌਂ ਫਿਕੇ ਗੌਰਖਸ਼ਾ ਦਲ ਦੇ ਪੰਜਾਬ ਪ੍ਰਧਾਨ ਤੇ ਭਾਰਤੀ ਪ੍ਰਵਾਸੀ ਭਾਈ ਚਾਰੇ ਨਾਲ ਸੰਬੰਧ ਰੱਖਣ ਵਾਲੀ ਆਗੂ ਵਿਸ਼ਾਲ ਠਾਕੁਰ ਦੇ ਵੱਲੋਂ ਪੱਤਰਕਾਰ ਵਾਰਤਾਕਰ ਲੁਧਿਆਣਾ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪੱਤਰਕਾਰ ਗਲਬਿਤ ਕਾਰਜਾ ਪ੍ਰਬੰਧਨ ਦੱਸਿਆ ਕਿ ਛਰਾਰਤੀ ਅਨੁਸਾਰ ਪ੍ਰਵਾਸੀ ਭਾਈ ਚਾਰੇ ਦੀ ਆੜ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੂੰ ਚੇਤਾਵਨੀ ਦਿੱੰਨੇ ਆ ਕਿ ਆਪਣੀਆਂ ਹਰਕਤਾਂ ਤੋਂ ਬਾਝਾ ਜਾਓ। जय श्री राम गौ माता की जय गौ रक्षा मैं गौ भक्त गौ रक्षा दल तो पंजाब लेवल पे मैं काम करदा काफी देर मेनू हो गया ते जेड़ा मसला है ਤੁਹਾਨੂੰ ਪਤਾ ਹੀ ਹੈ ਵੀ ਯੂਪੀਪੀ ਹਰ ਵਾਲੇ ਦਾ ਕਿ ਭਈਆ ਪਜਾਓ ਪੰਜਾਬ ਬਚਾਓ ਜਿਹੜਾ ਮੁਹਿੰਮ ਚੱਲ ਰਿਹਾ ਸੀ ਉਹਦੇ ਵਿੱਚ ਦੋ ਤਿੰਨ ਬੰਦੇ ਸੀਗੇ ਜਿਹੜੇ ਮਾਸਟਰਮਾਈਂਡ ਅਗ ਲਾਨ ਵਾਲੇ ਬੰਦੇ ਸੀਗੇ ਅਸੀਂ ਉਹਨਾਂ ਦੇ ਖਿਲਾਫ ਆਵਾਜ਼ ਚੱਕੇ ਆ ਤੇ ਆਵਾਜ਼ ਚੱਖੇ ਆ ਤੇ ਮਨਜੋਬ ਦিসি ਸਾਹਿਬ ਤੇ ਜਿੰਨੇ ਵੀ ਸਾਡੇ ਇੱਥੇ ਅ بڑے ਅਧਿਕਾਰੀਆ ਨੇ ਅਧਿਕਾਰੀ ਨੇ ਉਹਨਾਂ ਨੂੰ ਬਈ ਮੰਗਪੱਤਰ ਦੇ ਕੇ ਤੇ ਇਹਨਾਂ ਦੇ ਉੱਤੇ ਪਰਚਾ ਕਰਵਾਉਣ ਦੀ ਮੰਗ ਰੱਖੇ ਆ ਤੇ ਕਿ ਬਈ ਆਪਣੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਰਹੇ ਕੋਈ ਦੰਗਾ ਘਰਾਨਣ ਵਾਲੇ ਦਾ ਦਾ ਬੰਦੇ ਦਾ ਆਪਾਂ ਬਿਲਕੁਲ ਲਿਹਾਜ਼ ਨਹੀਂ ਕਰਨਾ ਸਮਾਜ ਤੋਂ ਬਾਹਰ ਕਰ ਦਿਓ ਸ਼ਾਹ ਜੀ ਤੁਸੀਂ ਚਿੱਨੀ ਦੇਸ਼ ਤੋਂ ਉਹਦੇ ਅੰਦਰ ਗਿਆ ਰਹੇ ਕਿਹੜੇ ਜਿਲ੍ਹੇ ਤੋਂ ਕਿਹੜੀ ਸਟੇਟ ਤੋਂ ਤੁਸੀਂ ਤੇ ਕੀ ਅੱਜ ਤੱਕ ਪਹਿਲਾਂ ਕਿਸੇ ਦਾ ਕੋਈ ਕਰਾਈ ਦੀ ਬੋਖਰੀ ਹੈ ਜੀ ਮੈਂ ਬਿਹਾਰ ਦਾ ਰਹਿਣ ਵਾਲਾ ਜੀ ਬਿਹਾਰ ਦੇ ਮੁਜ਼ਫਰਪੁਰ ਮੇਰਾ ਜ਼ਿਲ੍ਹਾ ਹੈ ਪਟਨਾ ਪਟਨਾ ਸਾਹਿਬ ਦੇ ਕੋਲ ਤੇ ਇਸ ਤੋਂ ਪਹਿਲੇ ਵੀ ਇਦਾਂ ਦਾ ਮਸਲਾ ਸਾਡੇ ਨਾਲ ਹੋਇਆ ਸੀ ਇੱਕ ਪੱਤਰਕਾਰ ਸੀਗਾ ਚਲੋ ਨਾਮ ਤਾਂ ਨਹੀਂ ਰੱਖਣਾ ਆਪਾਂ ਤੇ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਇਆ ਸੀ ਜਮਾਲਪੁਰ ਥਾਣੇ ਤੇ ਦੂਜਾ ਘਟਨਾ ਇਹ ਹੈ ਕਿਉਂਕਿ ਦੇਖੋ ਇਦਾਂ ਦਾ ਕੰਮ ਅੱਜ ਤੱਕ ਕੋਈ ਵਧੀਆ ਬੰਦਾ ਨਹੀਂ ਕਰਦਾ ਉਹ ਵੀ ਉਹੀ ਬੰਦਾ ਕਰਦੇ ਆ ਜਿਹੜੇ ਪੈਸੇ ਦੇ ਲਾਲਚੀ ਹੁੰਦੇ ਆ ਇਹ ਥੋੜਾ ਜਿਹਾ ਥੋੜਾ ਜਿਹਾ ਟੀਆਰਪੀ ਵਾਸਤੇ ਵੀ ਆਪਣਾ ਭਾਈਚਾਰਾ ਖਰਾਬ ਕਰਾਂਦੇ ਆ ਮੈਂ ਇਹ ਨਹੀਂ ਕਹਿ ਰਿਹਾ ਵੀ ਸਾਰੇ ਯੂਪੀ ਬਿਹਾਰ ਵਾਲੇ ਸਹੀ ਹੈ ਮੈਂ ਇਹ ਨਹੀਂ ਕਹਿ ਰਿਹਾ ਵੀ ਸਾਰੇ ਪੰਜਾਬ ਵਾਲੇ ਗਲਤ ਆ ਪਰ ਕੁਝ ਲੋਕ ਸਾਡੇ ਉਧਰ ਵੀ ਤੇ ਕੁਝ ਲੋਕ ਇਧਰ ਇਹ ਵੀ ਮਿਲ ਕੇ ਸੋਚ ਰਹੇ ਆ ਵੀ ਇੱਥੇ ਦਾ ਪੰਜਾਬ ਦਾ ਆਪਾ ਮਾਹੌਲ ਖਰਾਬ ਕਰਾਈਏ ਵੀ ਉਹਨਾਂ ਦਾ ਅਸੀਂ ਬਾਈਕਟ ਕਰਦੇ ਆ ਜਿਹੜਾ ਬੰਦਾ ਗਲਤ ਆ ਅਸੀਂ ਉਹਦਾ ਖੁੱਲ ਕੇ ਵਿਰੋਧ ਕਰਨਾ ਚਾਹੇ ਉਹ ਬੰਦਾ ਪੰਜਾਬ ਦਾ ਹੋਵੇ ਪੀਪੀ ਦਾ ਬਿਹਾਰ ਦਾ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੀ ਸਰ ਹੁਣ ਅਗਲੇ ਰੈਣੀ ਦੇ ਲਈ ਤੁਹਾਡੀ ਕੀ ਤਿਆਰੀ ਕੀਤੀ ਤੁਸੀਂ ਮਨਕਬਧ ਤੇ ਦਿੱਤੇ ਜਿਲ੍ਹਾ ਪ੍ਰਸ਼ਾਸਨ ਨੂੰ ਸਭ ਜੀ ਅਸਲ ਨੂੰ 30 ਰੈਣੀ ਦੇ ਲਈ ਅਰਜ਼ੀ ਦਿੱਤੀ ਗਈ ਹੈ ਦੇਖੋ ਜੀ ਜਿਹੜਾ ਵੀ ਸਾਡੇ ਸਮਾਜ ਦੇ ਬੰਦੇ ਨੇ ਜਿਹੜੇ ਸੀਨੀਅਰ ਸੀਨੀਅਰ ਆਗੂ ਨੇ ਮੀਟਿੰਗ ਹੋਇਆ ਸੀ ਪਰਸੋ ਤੱਕ ਟਾਈਮ ਹੈ ਜੇ ਪਰਸੋ ਤੱਕ ਪਰਚਾ ਦਰਜ ਹੋ ਗਿਆ ਤਾਂ ਠੀਕ ਹੈ ਨਹੀਂ ਤਾਂ ਫਿਰ ਪਰਸੋ ਚੱਕਾ ਪਰਸੋ ਤੋਂ ਬਾਅਦ ਵੀ ਚੱਕਾ ਜਮ ਹੋਊਗਾ ਦੋ ਦਿਨ ਦਾ ਲੈ ਟਾਈਮ ਹੈ ਲੁਧਿਆਣਾ ਬੰਦ ਕਰਾਂਗੇ ਸਰ ਜਿਹੜੇ ਲੋਕਾਂ ਦੇ ਪਰਚਾ ਦਰਜ ਹੋਇਆ ਉਹ ਉਹ ਲੋਕਾਂ ਦੇ ਹੱਥਾਂ ਵਿੱਚ ਆਉਂਦਾ ਤਾਂ ਕਿ ਬਾਹਰਲੇ ਦੇਖੋ ਲੋਕੀ ਤਾਂ ਇਹੀ ਕਹਿੰਦੇ ਵੀ ਉਹ ਹੈ ਨਹੀਂ ਇਥੇ ਪੰਜਾਬ ਦੇ ਨਹੀਂ ਹੈਗੇ ਆ ਪਰ ਹੁਣ ਇਹ ਜਾਂਚ ਦਾ ਵਿਸ਼ਾ ਹੈ ਉਹ ਬੰਦਾ ਹੈ ਕਿੱਥੇ ਦਾ ਅਸੀਂ ਤਾਂ ਖੁੱਲ ਕੇ ਕਹਿੰਨੇ ਆ ਵੀ ਅਸੀਂ ਬਿਹਾਰ ਤੋਂ ਆਏ ਆ ਵੀ ਇਥੇ ਕੰਮ ਕਾਜ ਕਰਦੇ ਆ ਜਿਹੜੇ ਲੋਕ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਜਦੋਂ ਉਹਨਾਂ ਦਾ ਪਰਚਾ ਪਰਚਾ ਕਰਾਉਣੇ ਬਿਲਕੁਲ ਜੀ ਬਿਲਕੁਲ ਜੇ ਅਗਰ ਮੈਂ ਵੀ ਗਲਤ ਆ ਮੇਰੇ ਉੱਤੇ ਵੀ ਪਰਚਾ ਦਰਜ ਕਰਾਇਆ ਜਾਵੇ ਠੀਕ ਹੈ ਜੀ ਮੈਂ ਨਹੀਂ ਕਹਿ ਰਿਹਾ ਵੀ ਸਾਡੇ ਯੂਪੀ ਬਿਹਾਰ ਦਾ ਬੰਦਾ ਗਲਤ ਆ ਉਹਦੇ ਉੱਤੇ ਪਰਚਾ ਦਰਜ ਕਰਾਇਆ ਜਾਵੇ ਜੇ ਅਗਰ ਇਥੇ ਦਾ ਕੋਈ ਬੰਦਾ ਐਦਾ ਦਾ ਕੰਮ ਕਰ ਰਿਹਾ ਸਾਡਾ ਬਾਈਚਾਰਾ ਖਰਾਬ ਕਰਾ ਰਿਹਾ ਪੰਜਾਬੀ ਭਰਾਵਾਂ ਨਾਲ ਤੇ ਯੂਪੀਪੀਬੀਆਰ ਨਾਲ ਜਿਹੜਾ ਅੰਦਾਜ਼ ਜਿਹੜਾ ਕੋਸ਼ਿਸ਼ ਕਰ ਰਿਹਾ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਲੁਧਿਆਣਾ ਲਾਈਵ ਤੇ ਲਈ ਪਿੰਗਾ ਚਾਟਰੀਪੁਰ